ਉਹ ਪਹਿਲਾਂ ਮੈਨੂੰ ਆਏ ਸੀ, ਉਹ ਮੈਂ ਕਿਹਾ ਮਾਨ ਦੇ ਘਰ ਵਾਲੀ ਬਾਹਲੀ ਭੈੜੀ ਹੈਗੀ, ਮਾਨ ਨੂੰ ਠੱਠੀ ਵਾਲਾ ਕਰਦੀ ਆ। ਉਹ ਘੱਟ ਤੂੰ ਵੀ ਨਹੀਂ ਭਗਵਾਨੇ। ਕਿਉਂ? ਉਹ ਮਨ ਤਾਂ ਰਾਤ ਦੇ ਜੂਠੇ ਭਾਂਡੇ ਮਾਂਜਣ ਲਾਤਾ, ਆਪ ਤੂੰ ਰੀਲਾਂ ਦੇਖੀ ਜਾਂਦੀ ਆ। ਬੇ ਰੀਲਾਂ ਕਾਹਨੂੰ ਵੇ, ਤੈਨੂੰ ਪਤਾ ਨਹੀਂ ਅੱਜ ਮਾਨ ਦੀ ਰੈਲੀ ਸੀ, ਉਹ ਦੇਣੀ ਆ ਕਿੰਨਾ ਇਕੱਠ ਹੈਗਾ। ਫੇਰ ਕਿੰਨਾ ਕਾ ਹਾਏ ਵੇ, ਬੇ ਤਾਂ ਢਹਿ ਜਾਣਾ, ਸਾਰਾ ਮੁਲਕ ਹੀ ਇਕੱਠਾ ਕਰੀ ਫਿਰਦਾ। ਇੰਨਾ ਇਕੱਠ ਤਾਂ ਮੋਦੀ ਦੀ ਰੈਲੀ 'ਚ ਵੀ ਨਹੀਂ ਹੁੰਦਾ। ਭਗਵਾਨੇ, ਉਹ ਤੂੰ ਘਬਰਾ ਨਾ, ਨਾਲੇ ਮਾਨ ਦੀ ਰੈਲੀ ਵਿੱਚ ਤਾਂ ਲੋਕ ਚੁਟਕਲੇ ਸੁਣਦੇ ਮਾਰੇ ਆ ਜਾਂਦੇ ਆ। ਭਗਵਾਨੇ, ਉਹ ਨਾਲੇ ਤੂੰ ਇਹਦਾ ਭਾਸ਼ਣ ਸੁਣ ਵੀ ਲੋਕਾਂ ਨੂੰ ਕੀ ਵਾਅਦੇ ਕਰਦਾ ਇਹ। ਵਾਅਦੇ ਨਾ ਕਿਤੇ ਹੋਰ, ਲੋਕਾਂ ਨੂੰ ਮਾਰੀ ਜਾਂਦਾ ਗੱਪ। ਉਹ ਨਾਲੇ ਜੇ ਜਿੱਤਣਾ ਤਾਂ ਆਪਾਂ ਤਾਂ ਇਹਦੇ ਨਾਲ ਵੱਡੇ ਗੱਪ ਮਾਰਨੇ ਪੈਣਗੇ, ਫੇਰ ਜਿੱਤਾਂਗੇ।